ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਪੰਜਾਬ ਦੇ ਪ੍ਰਤੀ ਇੱਕ ਗੱਲ ਕਰਨ ਜਾ ਰਹੇ ਹਾਂ ਬਹੁਤ ਹੀ ਵੱਡੇ ਪੱਧਰ ਤੇ। ਵੀਡੀਓ ਨੂੰ ਸਕਿੱਪ ਨਾ ਕਰੋ ਪੰਜਾਬੀਓ, ਕਿਉਂਕਿ ਪਹਿਲਾਂ ਵੀਡੀਓ ਸੁਣ ਲਓ। ਕਿਉਂਕਿ ਜੋ ਪੰਜਾਬ ਪੁਲਿਸ ਆ ਗੁੰਡਾਗਰਦੀ ਤੇ ਉਤਰ ਆਈ, ਕਿਉਂਕਿ ਜੋ ਦੇਖਿਆ ਜਾਵੇ ਭਾਈ ਬਖਤੌਰ ਦੀ ਵੀਡੀਓ ਪਾਈ ਸੀ, ਉਸ ਨੌਜਵਾਨ ਦਾ ਆਮ ਪਬਲਿਕ ਦਾ ਕਿੱਥੇ ਸਾਥ ਦੇਣਾ ਸੀ। ਪੰਜਾਬ ਪੁਲਿਸ ਤਾਂ ਹੀ ਬਣਾਈ ਗਈ ਆ ਵੀ ਆਮ ਪਬਲਿਕ ਨਾਲ ਕੋਈ ਗੁੰਡਾਗਰਦੀ ਜਾਂ ਕੋਈ ਨਸ਼ਾ ਤਸਕਰ ਧੱਕਾ ਕਰਦਾ, ਕਿਉਂਕਿ ਆਮ ਪਬਲਿਕ ਦਾ ਸਾਥ ਦੇਣਾ ਚਾਹੀਦਾ ਪੰਜਾਬ ਪੁਲਿਸ ਨੂੰ। ਪੰਜਾਬ ਪੁਲਿਸ ਉਤਰ ਆਈ ਗੁੰਡਾਗਰਦੀ ਤੇ, ਕਿਉਂਕਿ ਨਰਿੰਦਰ ਨੂੰ, ਨੌਜਵਾਨ ਨੂੰ ਉਹ ਕਰੰਟ ਲਗਾ ਲਗਾ ਕੇ ਐਸਾ ਮਾਰਿਆ, ਕਿਉਂਕਿ ਤੁਹਾਨੂੰ ਦੱਸ ਨਹੀਂ ਸਕਦਾ ਕਿੱਥੇ ਕਿੱਥੇ ਕਰੰਟ ਲਗਾਇਆ ਉਹ ਨੌਜਵਾਨ ਦੇ। ਜਾਂ ਉਹਦੀ ਮਾਂ ਨੂੰ ਜਾਂ ਉਹਦੇ ਭੈਣ ਭਰਾ ਨੂੰ ਪੁੱਛ ਕੇ ਦੇਖੋ ਕਿੰਨਾ ਦੁੱਖ ਹੋਇਆ, ਕਿਉਂਕਿ ਉਹ ਪੰਜਾਬ ਪੁਲਿਸ ਹੁਣ ਤਿੰਨ ਚਾਰ ਜਣੇ ਭਗੌੜੇ ਹੋ ਰਹੇ ਹੈਗੇ, ਕਿਉਂਕਿ ਉਸ ਨੌਜਵਾਨ ਨੂੰ ਮਾਰ ਕੇ, ਕਰੰਟ ਲਗਾ ਕੇ। ਕਿਉਂਕਿ ਇੱਕ ਨੌਜਵਾਨ ਦੱਸ ਰਿਹਾ ਸੀ, ਕਹਿੰਦਾ ਮੇਰੇ ਵੀ ਲਗਾਇਆ, ਕਿਉਂਕਿ ਉਹ ਐ ਨਹੀਂ ਪਤਾ ਵੀ ਪੰਜਾਬ ਪੁਲਿਸ ਦਾ ਹੀ ਬੰਦਾ ਸੀ ਜਾਂ ਵੀ ਕੋਈ ਕੈਦੀ ਸੀਗਾ ਹਵਾਲਾਤ ਦੇ ਵਿੱਚ, ਕਿਉਂਕਿ ਉਹ ਵੀ ਦੱਸ ਰਿਹਾ ਸੀ ਨੌਜਵਾਨ ਵੀ ਮੇਰੇ ਵੀ ਕਰੰਟ ਲਗਾਇਆ। ਹੁਣ ਪੰਜਾਬ ਪੁਲਿਸ ਸ਼ਰੇਆਮ ਗੁੰਡਾਗਰਦੀ ਤੇ ਉਤਰ ਆਈ। ਭਗਵੰਤ ਮਾਨ ਸੀਐਮ ਨੂੰ ਇਹ ਸਿੱਧੀ ਚੁਣੌਤੀ ਆ, ਮੇਰੇ ਬੰਨੀਓਂ ਨਹੀਂ, ਆਮ ਪਬਲਿਕ ਕਹਿੰਦੀ ਆ ਵੀ ਅਮਨਦੀਪ ਕੌਰ ਕਾਂਸਟੇਬਲ ਬਠਿੰਡੇ ਵਾਲੀ, ਕਿਉਂਕਿ ਉਹ ਕਹਿੰਦੀ ਸੀ ਵੀ ਮੇਰਾ ਕੌਲਾ ਵੀ ਨਹੀਂ ਢਾਹ ਸਕਦਾ ਭਗਵੰਤ ਮਾਨ। ਇਹ ਗੱਲ ਸਹੀ ਆ, ਹਲੇ ਤੱਕ ਉਹਦੀ ਇੱਕ ਇੱਟ ਵੀ ਨਹੀਂ ਹਿੱਲੀ, ਕਿਉਂਕਿ ਵਿਜੀਲੈਂਸ ਨੇ ਚੱਕ ਲਿਆ ਕਹਿੰਦੇ ਅਮਨਦੀਪ ਕੌਰ ਨੂੰ, ਕਾਂਸਟੇਬਲ ਨੂੰ, ਕਹਿੰਦੇ ਵੀ ਪੰਜਾਬ ਪੁਲਿਸ ਨੇ ਚੱਕ ਲਿਆ। ਐ ਨਹੀਂ ਪਤਾ ਸੀ ਵੀ ਕੀ ਬੈਂਗਣੀ ਉਧੜੂਗੀ। ਉਹ ਏਸੀਆਂ ਦੇ ਵਿੱਚ ਚੰਗੀ ਉਹ ਜੂਸ ਪੀਂਦੀ ਆ, ਕਿਧਰੇ ਪਥਰੀ ਖੁਰ ਗਈ। ਇਹ ਗੱਲ ਬੂਟੇ ਨੇ ਵੀ ਕਹੀ ਸੀ, ਬੂਟੇ ਨੂੰ ਸਾਰੇ ਜਾਣਦੇ ਆ ਪੰਜਾਬੀਓ ਤੁਸੀਂ, ਕਿਉਂਕਿ ਬੂਟੇ ਨੂੰ ਵੀ ਸਾਰੇ ਜਾਣਦੇ ਆ ਪੰਜਾਬੀਓ। ਇਹ ਗੱਲ ਬੂਟਾ ਵੀ ਕਹਿ ਚੁੱਕਿਆ। ਪੰਜਾਬ ਪੁਲਿਸ ਇੰਨੀ ਗੁੰਡਾਗਰਦੀ ਤੇ ਉਤਰ ਆਈ, ਕਿਉਂਕਿ ਕਿਸੇ ਦੇ ਕੋਲੋਂ ਚਿੱਟਾ ਫੜਿਆ ਜਾਂਦਾ ਤੇ ਕਾਂਸਟੇਬਲ ਦੇ ਕੋਲੋਂ, ਹਜੇ ਤੱਕ ਮੰਨ ਲਓ ਉਹਦਾ ਕੋਈ ਵੀ ਬੈਂਗਣੀ ਮੁੱਦਾ ਨਹੀਂ ਉਘੜਿਆ, ਹਜੇ ਤੱਕ ਉਹਨੂੰ ਕੋਈ ਵੀ ਸਜ਼ਾ ਨਹੀਂ ਸੁਣਾਈ ਗਈ। ਚੰਗੇ ਏਸੀਆਂ ਦੇ ਵਿੱਚ ਰਹਿ ਰਹੀ ਆ ਅਮਨਦੀਪ ਕਾਂਸਟੇਬਲ, ਮਾਨਸਾ ਦੇ ਰਹਿਣ ਵਾਲੀ। ਬਠਿੰਡੇ ਦੇ ਵਿੱਚ ਕਾਲੀ ਥਾਰ ਵੀ ਚੱਲਦੀ ਸੀ, ਦੇਖੋ ਹਲੇ ਵੀ ਚੱਲਦੀ ਹੈ, ਜਿਹਦੇ ਵਿੱਚ ਚਿੱਟਾ ਫੜਿਆ ਗਿਆ ਸੀ ਆ। ਸੋ ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ, ਵੀਡੀਓ ਨੂੰ ਸ਼ੇਅਰ ਕਰ ਦਿਓ ਪੰਜਾਬੀਓ ਚੰਗੀ ਲੱਗੀ ਤਾਂ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਨਵੇਂ ਮੁੱਦੇ ਸੁਣਨ ਦੇ ਲਈ। ਸੋ ਸਤਿ ਸ੍ਰੀ ਅਕਾਲ ਜੀ, ਧੰਨਵਾਦ।